ਦੇਖੋ, ਇਸ ਤਰ੍ਹਾਂ ਹੈ ਕਿ ਇਹ ਕੰਮ ਸੁਖਬੀਰ ਸਿੰਘ ਬਾਦਲ ਨੂੰ, ਇਹ ਠੀਕ ਹੈ, ਮੈਂ ਉਹਨਾਂ ਦੀ ਇਹ ਇਹਦੇ ਵਿੱਚ ਇੱਕ ਥੋੜੀ ਜਿਹੀ ਬਿਟਵੀਨ ਦ ਲਾਈਨਸ ਉਹਨਾਂ ਦੇ ਇਸ ਗੱਲ ਦੇ ਵਿੱਚ ਇੰਟਰਸਟ ਜ਼ਰੂਰ ਮੰਨਦਾ, ਕਿਉਂਕਿ ਉਹਨਾਂ ਨੇ ਬੜਾ ਲੰਬਾ ਸਮਾਂ ਦਸ ਸਾਲ ਰੇਤ ਮਾਈਨਿੰਗ ਵਾਲਾ ਕੰਮ ਕੀਤਾ, ਉਸ ਪਾਸੇ ਉਹਨਾਂ ਦਾ ਬਿਜ਼ਨਸ ਇੰਟਰਸਟ ਜ਼ਰੂਰ ਹੋਊਗਾ। ਪਰ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਕਿਰਪਾ ਕਰਕੇ ਆਪਦਾ ਸੁਝਾਅ ਆਪਦੇ ਕੋਲੇ ਰੱਖੋ। ਅਸੀਂ ਆਲਰੇਡੀ ਜਿਹੜਾ ਉਹ ਫੈਸਲਾ ਕਰ ਚੁੱਕੇ ਹਾਂ ਕਿ ਜਿਹੜੇ ਵਿਅਕਤੀ ਦਾ ਖੇਤ ਹੋਊਗਾ ਉਹਨੂੰ ਹੀ ਜਿਹੜੀ ਰੇਤ ਚੱਕਣ ਦੀ ਜਿਹੜੀ ਉਹ ਇਜਾਜ਼ਤ ਹੈ ਉਹ ਦਿੱਤੀ ਜਾਊਗੀ। ਅਸੀਂ ਤੇਈ ਦੇ ਵਿੱਚ ਵੀ ਦਿੱਤੀ ਸੀ ਜੋ ਹੜ੍ਹ ਆਏ ਸੀਗੇ, ਕੋਈ ਨਵੀਂ ਗੱਲ ਨਹੀਂ ਅਸੀਂ ਕਰ ਰਹੇ ਹੈਗੇ। ਪਰ ਉਹਦੇ ਵਿੱਚ ਜਿੱਥੇ ਉਹਨਾਂ ਲੋਕਾਂ ਨੂੰ ਮੈਂ ਸਮਝਦਾ ਕਿ ਇੱਕ ਵੱਡੀ ਰਾਹਤ ਹੈ। ਸੋ ਇਸ ਕਰਕੇ ਹਾਂ, ਉਹਨਾਂ ਦਾ ਕਿਉਂਕਿ ਹੁਣ ਪਿਛਲੇ ਸਾਢੇ ਅੱਠ ਸਾਲ ਤੋਂ ਸੁਖਬੀਰ ਸਿੰਘ ਬਾਦਲ ਜੀ ਆਪਦੇ ਬਿਜ਼ਨਸ ਇੰਟਰਸਟ ਉਹਨਾਂ ਦੇ ਪੂਰੇ ਨਹੀਂ ਹੋ ਰਹੇ ਹੈਗੇ, ਸ਼ਾਇਦ ਉਹਦੇ 'ਚ ਉਹਨਾਂ ਨੂੰ ਬਿਜ਼ਨਸ ਓਪਰਚੁਨਿਟੀ ਨਜ਼ਰ ਆਉਂਦੀ ਹੋਵੇ, ਸੋ ਇਸ ਕਰਕੇ ਆਪਦਾ ਬਿਆਨ ਆਪਦੇ ਕੋਲੇ ਰੱਖਣ। ਦੇਖੋ, ਜਿਵੇਂ ਜਿਵੇਂ ਸਰਕਾਰ ਕੋਲੇ ਜੋ ਜਿੱਥੋਂ ਜਿਸ ਡਿਸਟ੍ਰਿਕਟ ਦੇ ਵਿੱਚੋਂ ਰਿਕੁਆਇਰਮੈਂਟ ਆਉਂਦੀ ਹੈ, ਉਹ ਜਿੰਨਾ ਹੁਣ ਰੀਹੈਬਿਲਿਟੇਸ਼ਨ ਦਾ ਕੰਮ ਚੱਲ ਰਿਹਾ ਹੈ ਉਹ ਸਾਰੇ ਦਾ ਸਾਰਾ ਪੰਜਾਬ ਸਰਕਾਰ ਵੱਲੋਂ ਡਿਜ਼ਾਸਟਰ ਮੈਨੇਜਮੈਂਟ ਦੇ ਵਿੱਚ ਹੀ ਚੱਲ ਰਿਹਾ। ਸੋ ਕਿਰਪਾ ਕਰਕੇ ਮੈਂ ਫਿਰ ਦੁਬਾਰਾ ਕਹਿਣਾ ਕਿ ਸਮੁੱਚੇ ਪੰਜਾਬ ਦੇ ਵਿੱਚ ਜਿੱਥੇ ਹੜ੍ਹਾਂ ਦੀ ਮਾਰ ਪਈ ਹੈ, ਨਾ ਕਿਸੇ ਨੂੰ ਆਪਦੇ ਜੋ ਜੋ ਖੇਤਾਂ ਦਾ ਨੁਕਸਾਨ ਹੋਇਆ, ਫਸਲਾਂ ਦਾ ਨੁਕਸਾਨ ਹੋਇਆ, ਜੋ ਡੰਗਰ ਪਸ਼ੂ ਦਾ ਨੁਕਸਾਨ ਹੋਇਆ ਜਾਂ ਜੋ ਘਰਾਂ ਦਾ ਨੁਕਸਾਨ ਹੋਇਆ, ਉਹਦੇ ਬਾਰੇ ਕਿਸੇ ਨੂੰ ਫਿਕਰ ਕਰਨ ਦੀ ਲੋੜ।
ਇਨ ਟੋਟਲ ਕਿੰਨਾ ਇਨ ਟੋਟਲ ਕਿੰਨਾ ਕਿੰਨਾ ਰਿਲੀਜ਼ ਕੀਤਾ ਗਿਆ?
ਦੇਖੋ, ਇਹਦੇ ਬਾਰੇ ਐਗਜ਼ੈਕਟ ਫਿਗਰਸ ਤਾਂ ਜਾਂ ਸੀਐਮ ਸਾਹਿਬ ਦੱਸ ਸਕਣਗੇ ਜਾਂ ਖਜ਼ਾਨਾ ਮੰਤਰੀ ਦੱਸ ਸਕਣਗੇ, ਕਿਉਂਕਿ ਉਹਨਾਂ ਦਾ ਪ੍ਰੈਰੋਗੇਟਿਵ ਹੈ, ਉਹਨਾਂ ਦਾ ਪਰਵਿਊ ਹੈ। ਮੈਨੂੰ ਇਹਦੇ ਕੋਲ ਐਗਜ਼ੈਕਟ ਫਿਗਰਸ ਨਹੀਂ ਹੈ, ਕਿ ਸੋ ਮੈਂ ਸਮਝਦਾ ਕਿ ਇਹ ਸਵਾਲ ਉਹਨਾਂ ਤੋਂ ਪੁੱਛਿਆ ਜਾਵੇ ਤਾਂ ਬੈਟਰ ਹੈ। ਦੇਖੋ, ਇਸ ਤਰ੍ਹਾਂ ਹੈ ਕਿ ਬਿਲਕੁਲ ਤੱਥਾਂ ਤੋਂ ਦੂਰ ਹੈ। ਹੁਣ ਜੇ ਆਪਾਂ ਇਲੀਗਲ ਮਾਈਨਿੰਗ ਦੀ ਗੱਲ ਕਰ ਲਈਏ ਤੇ ਇਲੀਗਲ ਮਾਈਨਿੰਗ ਹੈ ਜਿਹੜੀ, ਬੇਸਿਕਲੀ ਹੋਇਆ ਕੀ ਹੈ ਕਿ ਜੋ ਜੋ ਦਰਿਆ ਨੇ ਉਹਨਾਂ ਦੇ ਵਿੱਚ ਸਿਲਟ ਜੰਮੀ, ਸਿਲਟ ਨੂੰ ਕੱਢਣ ਦਾ ਜਿਹੜੀ ਪ੍ਰਕਿਰਿਆ ਉਹ ਆਉਂਦੀ ਹੈ ਮਾਈਨਿੰਗ ਐਕਟੀਵਿਟੀ ਦੇ ਵਿੱਚ, ਤੇ ਮਾਈਨਿੰਗ ਐਕਟੀਵਿਟੀ ਦੀ ਜਿਹੜੀ ਪਰਮਿਸ਼ਨ ਹੈ ਉਹ ਦੇਣੀ ਹੁੰਦੀ ਹੈ ਕੇਂਦਰ ਸਰਕਾਰ ਨੇ। ਸਾਲਾਂ ਬੱਧੀ ਉਹ ਤਾਂ ਦਿੰਦੇ ਨਹੀਂ ਹੈਗੇ ਤੇ ਐਲੀਗੇਸ਼ਨ ਪੰਜਾਬ ਦੇ ਉੱਪਰ। ਜੇ ਮੈਂ ਤੁਹਾਡੀ ਗੱਲ ਕਰਾਂ ਕਿ ਮਾਈਨਿੰਗ ਦੀ ਜਾਂ ਜਾਂ ਮੈਨੇਜਮੈਂਟ ਦੀ, ਆਪਾਂ ਅੱਜ ਘੱਗਰ ਦੀ ਗੱਲ ਕਰ ਲਈਏ, ਹਰ ਸਾਲ ਜਿੱਥੇ ਹੋਰ ਕੋਈ ਨਹੀਂ ਡੈਮੇਜ ਹੁੰਦਾ ਸੀਗਾ, ਹੜ੍ਹ ਨਹੀਂ ਆਉਂਦੇ ਸੀਗੇ, ਘੱਗਰ ਹਰ ਸਾਲ ਸੱਤ ਸੌ ਅੜਤਾਲੀ ਫੁੱਟ ਦਾ ਡੇਂਜਰ ਮਾਰਕ ਹੈ ਘੱਗਰ ਦਾ, ਉਹ ਤਕਰੀਬਨ ਸੱਤ ਸੌ ਪੰਤਾਲੀ ਛਿਆਲੀ ਤੇ ਜਦੋਂ ਪਹੁੰਚਦਾ ਸੀਗਾ ਹਰ ਸਾਲ, ਚਾਹੇ ਕਾਂਗਰਸ ਦੀ ਸਰਕਾਰ ਹੀ ਚਾਹੇ ਅਕਾਲੀ ਦਲ ਭਾਜਪਾ ਦੀ ਰਹੀ, ਉਹ ਸੱਤ ਸੌ ਪੰਤਾਲੀ ਚੁਤਾਲੀ ਤੇ ਉਹ ਜਾ ਕੇ ਟੁੱਟ ਜਾਂਦਾ ਸੀਗਾ। ਇਸ ਵਾਰੀ ਅੱਜ ਦੀ ਘੜੀ ਸੱਤ ਸੌ ਪੰਜਾਹ ਪੁਆਇੰਟ ਸੱਤ ਯਾਨੀ ਕਿ ਦੋ ਫੁੱਟ ਸੱਤ ਇੰਚ, ਤਕਰੀਬਨ ਤਿੰਨ ਫੁੱਟ ਘੱਗਰ ਡੇਂਜਰ ਮਾਰਕ ਤੋਂ ਉੱਪਰ ਚੱਲ ਰਿਹਾ ਤੇ ਹਜੇ ਤੱਕ ਉਹ ਬੰਨ ਟੁੱਟਣ ਨਹੀਂ ਦਿੱਤਾ ਗਿਆ। ਇਹ ਪੰਜਾਬ ਸਰਕਾਰ ਦੀ ਮੈਨੇਜਮੈਂਟ ਦੀ ਹੀ ਨੂੰ ਹੀ ਸਿਹਰਾ ਜਾਂਦਾ ਇਹਦਾ। ਸੋ ਕਿਰਪਾ ਕਰਕੇ ਮੈਂ ਫੇਰ ਦੁਬਾਰਾ, coming back to the point, ਮੈਂ ਫੇਰ ਦੁਬਾਰਾ ਕੇਂਦਰ ਸਰਕਾਰ ਨੂੰ, ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੂੰ, ਬੀਜੇਪੀ ਨੂੰ ਬੇਨਤੀ ਕਰੂੰਗਾ ਕਿ ਕਿਰਪਾ ਕਰਕੇ ਇਸ ਵਿਪਤਾ ਦੀ ਘੜੀ ਦੇ ਵਿੱਚ ਪੰਜਾਬੀਆਂ ਦੇ ਨਾਲ ਮੋਢਾ ਜੋੜ ਕੇ ਖੜੋ, ਨਾ ਕਿ ਆਓ ਆਪਦਾ ਡਿਜ਼ਾਸਟਰ ਟੂਰਿਜ਼ਮ ਕਰੋ, ਫੋਟੋਆਂ ਖਿਚਾਓ ਪਾਣੀ ਦੇ ਵਿੱਚ ਖੜ ਕੇ ਤੇ ਮੁੜ ਕੇ ਹੋਰ ਬਿਆਨ ਦੇ ਦਿਓ। ਇਹ ਕੰਮ ਹੈ ਜਿਹੜਾ, ਇਹ ਨਾ ਅਸੀਂ, ਨਾ ਪੰਜਾਬ ਸਰਕਾਰ ਤੇ ਨਾ ਪੰਜਾਬੀ ਇਹ ਚੱਲਣਗੇ ਨਹੀਂ।
ਅਮਨ ਜੀ, ਅਮਨ ਜੀ, ਅਮਨ ਜੀ, ਸੁਖਬੀਰ ਸਿੰਘ ਬਾਦਲ ਨੇ ਦਾਅਵਾ ਕੀਤਾ ਹੈ।
ਜੇ ਨਹੀਂ ਜੇ ਜੇ ਨਹੀਂ ਮਿਲਿਆ ਪੈਕੇਜ ਸਹੀ, ਤਾਂ ਕੀ ਅੱਗੇ ਆਪਣਾ ਦਾ ਹੋਏਗਾ ਜੇ ਪੈਕੇਜ ਨਹੀਂ ਮਿਲਦਾ?
ਦੇਖੋ, ਇਸ ਤਰ੍ਹਾਂ ਕਿ ਮੈਂ ਤੁਹਾਨੂੰ ਪਹਿਲੀ ਗੱਲ 'ਚ ਹੀ ਮੁਕਾਤੀ ਸੀਗੀ ਕਿ ਪੰਜਾਬੀ ਤਾਂ ਉਹ ਕੌਮ ਹੈ ਕਿ ਦੁਨੀਆ ਦੇ ਵਿੱਚ ਜਿੱਥੇ ਆਪਦਾ ਹੋ ਜੇ, ਦੁਨੀਆ ਦੇ ਵਿੱਚ ਜਿੱਥੇ ਕੋਈ ਕੋਈ ਡਿਜ਼ਾਸਟਰ ਹੋ ਜੇ, ਕੋਈ ਨੈਚੁਰਲ ਕੈਲੈਮਿਟੀ ਆ ਜੇ, ਉੱਥੇ ਪੰਜਾਬੀ ਮੋਢੇ ਨਾਲ ਮੋਢਾ ਜਾ ਕੇ ਲਾ ਕੇ ਖੜ ਜਾਂਦਾ ਹੈ, ਲੰਗਰ ਵਰਤਾਉਂਦਾ, ਤੇ ਪੰਜਾਬੀਆਂ ਦਾ ਹੱਥ ਹਮੇਸ਼ਾ ਉਹ ਐ ਰਿਹਾ, ਉਹਨਾਂ ਨੇ ਕਦੇ ਐ ਨਹੀਂ ਕੀਤਾ ਹੈਗਾ। ਅੱਜ ਵੀ ਪੰਜਾਬ ਦਾ ਹੱਥ ਐਂ ਹੈ, ਪਰ ਕਿਉਂਕਿ ਪ੍ਰਧਾਨ ਮੰਤਰੀ ਸਾਹਿਬ ਆ ਰਹੇ ਨੇ ਤੇ ਉਹਨਾਂ ਤੋਂ ਅੱਜ ਉਹਨਾਂ ਵੱਲ ਪੰਜਾਬ ਦੇਖ ਰਿਹਾ ਕਿ ਸ਼ਾਇਦ ਇਹ ਪੰਜਾਬ ਨੂੰ ਆਪਦਾ ਭਾਰਤ ਦਾ ਅਟੁੱਟ ਅੰਗ ਸਮਝਦੇ ਹੋਏ ਕੁਛ ਨਾ ਕੁਛ ਬਾਂਹ ਫੜਨਗੇ, ਦੇ ਕੇ ਜਾਣਗੇ। ਉਸ ਕਰਕੇ ਮੈਂ ਪੀਸੀ ਕੀਤੀ ਹੈ। ਜੇ ਉਹ ਦੇਣਗੇ ਜਾਂ ਨਹੀਂ ਦੇਣਗੇ, ਪੰਜਾਬ ਸਰਕਾਰ ਇਸ ਵਿਪਤਾ ਦੀ ਘੜੀ ਦੇ ਵਿੱਚ ਹਰ ਪੰਜਾਬੀ ਦੇ ਨਾਲ, ਜਿਹੜੇ ਕਿ ਹੜ੍ਹ ਪੀੜਤ ਨੇ, ਉਹਨਾਂ ਦੇ ਨਾਲ ਉਹਨਾਂ ਦੀ ਜਾਨ ਮਾਲ ਦੀ ਰੱਖਿਆ ਦੇ ਲਈ ਤੇ ਉਹਨਾਂ ਦੀ ਰੀਹੈਬਿਲਿਟੇਸ਼ਨ ਦੇ ਲਈ ਵਚਨਬੱਧ ਹੈ।